ਵੱਖ-ਵੱਖ ਕਿਸਮਾਂ 2 ਦਰਜਨ ਦੇ ਕਰੀਬ ਫੁੱਲਾਂ ਦੀਆਂ ਨੇ ਤੇ ਤਕਰੀਬਨ ਇਹਨਾਂ ਨੀਅਰ ਅਬਾਊਟ 150 ਕੁਇੰਟਲ ਦੇ ਆਸ-ਪਾਸ ਫੁੱਲ, ਥੋੜ੍ਹੇ ਬਹੁਤੇ ਵੱਧ ਘੱਟ ਹੋ ਸਕਦੇ ਆ, ਲੱਗੇ ਹੋਏ ਆ। ਤੇ ਜਿਹੜੇ ਵਧੀਆ ਕੁਆਲਿਟੀ ਦੇ, ਜਿਹਨਾਂ ਦੀ ਲਾਈਫ ਕੋਈ 3 ਤੋਂ 4 ਦਿਨ ਆ, ਜਿਹੜੇ ਮੁਰਝਾਉਂਦੇ ਨਹੀਂਗੇ। ਦੇਸੀ ਤੇ ਵਿਦੇਸ਼ੀ ਦੋਨੋਂ ਤਰ੍ਹਾਂ ਦੇ ਫੁੱਲ ਲੱਗੇ ਆ ਤੇ ਜਿਹੜੇ ਸੰਗਤ ਦੀ ਆਕਰਸ਼ਣ ਦਾ ਕੇਂਦਰ ਬਣੇ ਹੋਏ ਨੇ। ਸ਼ਰਧਾ ਪੂਰਵਕ ਦਿਨ ਰਾਤ ਇੱਕ ਕਰਕੇ ਬਾਬਾ ਜੀ ਦੀ ਸਮਰਪਿਤ ਹੋ ਕੇ, ਕਿਉਂਕਿ ਇੱਥੇ ਬਹੁਤਾ ਸੰਗਤ ਬਹੁਤ ਹੁੰਦੀ, ਬਾਬਾ ਜੀ ਦਾ ਪਰਿਵਾਰ ਬਹੁਤ ਵੱਡਾ ਆ ਤੇ ਉਹਨਾਂ ਨੂੰ ਮੌਕਾ ਰਾਤ ਨੂੰ ਹੀ ਮਿਲਦਾ ਆ ਸਜਾਵਟ ਕਰਨ ਦਾ, ਤੇ ਉਹ ਰਾਤ ਨੂੰ ਜਿੰਨਾ ਵੀ ਸਮਾਂ ਮਿਲਦਾ ਰਿਹਾ ਮਰਜ਼ਾਦਾ ਦੇ ਅਨੁਸਾਰ ਉਹਨਾਂ ਨੂੰ ਓਨਾ ਸਮਾਂ ਦਿੱਤਾ ਗਿਆ। ਉਹਨਾਂ ਦੇ ਅੰਮ੍ਰਿਤ ਵੇਲੇ ਤੋਂ ਸੰਗਤਾਂ ਦਾ ਹੜ੍ਹ ਆਇਆ ਹੋਇਆ, ਤੁਸੀਂ ਆਪ ਵੇਖ ਸਕਦੇ ਜੋ। ਸੰਗਤ ਦੀ ਸਹੂਲਤ ਲਈ ਹਰ ਤਰ੍ਹਾਂ ਦੇ ਢੁਕਵੇਂ ਪ੍ਰਬੰਧ ਕੀਤੇ ਗਏ ਆ, ਚਾਹੇ ਲੰਗਰ ਦੇ ਪ੍ਰਬੰਧ ਹੋਣ, ਚਾਹੇ ਮੈਡੀਕਲ ਸਹੂਲਤਾਂ ਦੇ ਪ੍ਰਬੰਧ ਹੋਣ, ਟ੍ਰੈਫਿਕ ਦੇ ਪ੍ਰਬੰਧ ਹੋਣ, ਹਰ ਤਰ੍ਹਾਂ ਦਾ ਜਿਹਦੇ ਨਾਲ ਕੋਈ ਸੰਗਤ ਨੂੰ ਮੁਸ਼ਕਲ ਪੇਸ਼ ਨਾ ਆਵੇ, ਉਹ ਹਰ ਤਰ੍ਹਾਂ ਦਾ ਪ੍ਰਬੰਧ ਸੰਗਤ ਵਾਸਤੇ ਕੀਤਾ ਗਿਆ ਹੈ।
ਮੇਰਾ ਮਨ ਤਨ ਸੀਤਲ ਹੋਏ। ਪਾਤਸ਼ਾਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਗੁਰਦੁਆਰਾ ਸਾਹਿਬ ਜੀ ਦੇ ਦਰਬਾਰ ਨੂੰ ਬੜੇ ਹੀ ਵਧੀਆ ਸਜਾਵਟੀ ਫੁੱਲਾਂ ਨਾਲ ਸਜਾਇਆ ਗਿਆ ਆ। ਇਹ ਤਕਰੀਬਨ ਵੱਖ-ਵੱਖ ਕਿਸਮਾਂ 2 ਦਰਜਨ ਦੇ ਕਰੀਬ ਫੁੱਲਾਂ ਦੀਆਂ ਨੇ ਤੇ ਤਕਰੀਬਨ ਇਹਨਾਂ ਨੀਅਰ ਅਬਾਊਟ 150 ਕੁਇੰਟਲ ਦੇ ਆਸ-ਪਾਸ ਫੁੱਲ, ਥੋੜ੍ਹੇ ਬਹੁਤੇ ਵੱਧ ਘੱਟ ਹੋ ਸਕਦੇ ਆ, ਲੱਗੇ ਹੋਏ ਆ। ਤੇ ਜਿਹੜੇ ਵਧੀਆ ਕੁਆਲਿਟੀ ਦੇ, ਜਿਹਨਾਂ ਦੀ ਲਾਈਫ ਕੋਈ 3 ਤੋਂ 4 ਦਿਨ ਆ, ਜਿਹੜੇ ਮੁਰਝਾਉਂਦੇ ਨਹੀਂਗੇ।
ਤਾਂ ਜੇਕਰ ਅਸੀਂ ਗੱਲ ਕਰੀਏ, ਵਿਦੇਸ਼ਾਂ ਤੋਂ ਵੀ ਫੁੱਲ ਆਏ ਨੇ ਜੀ ਇਸ ਵਾਰ?
ਹਾਂਜੀ, ਇਹਨਾਂ ਇਸ ਵਿੱਚ ਨਾ ਦੇਸੀ ਤੇ ਵਿਦੇਸ਼ੀ ਦੋਨੋਂ ਤਰ੍ਹਾਂ ਦੇ ਫੁੱਲ ਲੱਗੇ ਆ ਤੇ ਜਿਹੜੇ ਸੰਗਤ ਦੀ ਆਕਰਸ਼ਣ ਦਾ ਕੇਂਦਰ ਬਣੇ ਹੋਏ ਨੇ।
ਤੇ ਜੇਕਰ ਅਸੀਂ ਗੱਲ ਕਰੀਏ, ਇਹ ਜਿਹੜੇ ਕਾਰੀਗਰ ਨੇ ਕਿੱਥੋਂ ਆਏ ਨੇ ਜੀ ਇਹ?
ਇਹ ਕਾਰੀਗਰ ਇੱਥੋਂ ਜਿਨ੍ਹਾਂ ਨੇ ਫੁੱਲਾਂ ਦੀ ਸਜਾਵਟ ਕਰਵਾਈ ਆ, ਉਹਨਾਂ ਮੰਗਵਾਏ ਆ, ਦੂਰੋਂ ਆਏ ਆ ਕਾਰੀਗਰ, ਕੁਛ ਇੱਥੋਂ amritsar ਦੇ ਲੋਕਲ ਵੀ ਆ ਜੀ।
ਤੇ ਜੇਕਰ ਅਸੀਂ ਗੱਲ ਕਰੀਏ, ਕਿੰਨੇ ਦਿਨਾਂ ਦੇ ਵਿੱਚ ਇਹ ਜਿਹੜੀ ਸਜਾਵਟ ਆ ਉਹ ਉਹਨਾਂ ਦੇ ਵੱਲੋਂ ਇੱਥੇ ਆ ਕੇ ਕੀਤੀ ਗਈ ਹੈ?
ਇਹ ਤਕਰੀਬਨ ਜੀ 4 ਤੋਂ 5 ਦਿਨ ਹੋ ਗਏ ਜੀ ਕਰਦਿਆਂ ਨੂੰ ਸਜਾਵਟ ਉਹਨਾਂ ਨੂੰ।
ਤਾਂ ਦਿਨ ਰਾਤ ਉਹਨਾਂ ਦੇ ਵੱਲੋਂ ਇਹ ਸਜਾਵਟ ਕਰਨ ਦਾ ਜਿਹੜਾ ਕੰਮ ਉਹ ਕੀਤਾ ਗਿਆ ਹੈ।
ਬਿਲਕੁਲ ਜੀ, ਉਹਨਾਂ ਬੜਾ ਹੀ ਸ਼ਰਧਾ ਪੂਰਵਕ ਦਿਨ ਰਾਤ ਇੱਕ ਕਰਕੇ ਬਾਬਾ ਜੀ ਦੀ ਸਮਰਪਿਤ ਹੋ ਕੇ, ਕਿਉਂਕਿ ਇੱਥੇ ਬਹੁਤਾ ਸੰਗਤ ਬਹੁਤ ਹੁੰਦੀ, ਬਾਬਾ ਜੀ ਦਾ ਪਰਿਵਾਰ ਬਹੁਤ ਵੱਡਾ ਆ ਤੇ ਉਹਨਾਂ ਨੂੰ ਮੌਕਾ ਰਾਤ ਨੂੰ ਹੀ ਮਿਲਦਾ ਆ ਸਜਾਵਟ ਕਰਨ ਦਾ, ਤੇ ਉਹ ਰਾਤ ਨੂੰ ਜਿੰਨਾ ਵੀ ਸਮਾਂ ਮਿਲਦਾ ਰਿਹਾ ਮਰਜ਼ਾਦਾ ਦੇ ਅਨੁਸਾਰ ਉਹਨਾਂ ਨੂੰ ਓਨਾ ਸਮਾਂ ਦਿੱਤਾ ਗਿਆ, ਉਹਨਾਂ ਦੇ ਵਿੱਚ ਕੀਤੀ ਹੈ ਜੀ।
ਤੇ ਜੇਕਰ ਅਸੀਂ ਗੱਲ ਕਰੀਏ, ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤਾਂ ਗੁਰੂ ਘਰ ਦੇ ਵਿੱਚ ਪਹੁੰਚੀਆਂ ਹੋਈਆਂ ਨੇ?
ਸੰਗਤਾਂ ਸਰ ਇਸ ਤਰ੍ਹਾਂ ਹੈ ਵੀ ਰਾਤ ਤੋਂ ਹੀ ਅੰਮ੍ਰਿਤ ਵੇਲੇ ਤੋਂ ਸੰਗਤਾਂ ਦਾ ਹੜ੍ਹ ਆਇਆ ਹੋਇਆ, ਤੁਸੀਂ ਆਪ ਵੇਖ ਸਕਦੇ ਜੋ। ਸੰਗਤ ਦੀ ਸਹੂਲਤ ਲਈ ਹਰ ਤਰ੍ਹਾਂ ਦੇ ਢੁਕਵੇਂ ਪ੍ਰਬੰਧ ਕੀਤੇ ਗਏ ਆ, ਚਾਹੇ ਲੰਗਰ ਦੇ ਪ੍ਰਬੰਧ ਹੋਣ, ਚਾਹੇ ਮੈਡੀਕਲ ਸਹੂਲਤਾਂ ਦੇ ਪ੍ਰਬੰਧ ਹੋਣ, ਟ੍ਰੈਫਿਕ ਦੇ ਪ੍ਰਬੰਧ ਹੋਣ, ਹਰ ਤਰ੍ਹਾਂ ਦਾ ਜਿਹਦੇ ਨਾਲ ਕੋਈ ਸੰਗਤ ਨੂੰ ਮੁਸ਼ਕਲ ਪੇਸ਼ ਨਾ ਆਵੇ, ਉਹ ਹਰ ਤਰ੍ਹਾਂ ਦਾ ਪ੍ਰਬੰਧ ਸੰਗਤ ਵਾਸਤੇ ਕੀਤਾ ਗਿਆ ਹੈ।